ਮੈਂ ਪੰਜਾਬ ਦੇ ਪੋਲੀਟੀਸ਼ੀਅਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਹੁਣ ਜਿਹੜਾ ਇਹ ਪਾਰਟੀਬਾਜ਼ੀ ਦਾ ਜਿਹੜਾ ਸਮਾਂ ਨਹੀਂ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੁਸੀਂ ਇੱਕ ਭੈਣ ਭਰਾ ਬਣ ਕੇ ਅਗਲੇ ਦੇ ਘਰੇ ਜਾਓ, ਅਗਲੇ ਦੀ ਮਦਦ ਕਰਨ ਜਾਓ, ਫਿਰ ਉਹਨਾਂ ਨੂੰ ਚੰਗਾ ਲੱਗੂਗਾ। ਕਈ ਵਾਰੀ ਉਹ ਅੱਗਿਓਂ ਗੁੱਸਾ ਕਰਦੇ ਆ ਵੀ ਤੁਸੀਂ ਪਹਿਲੋਂ ਕਿਉਂ ਨਹੀਂ ਆਏ। ਉਹ ਗੱਲ ਉਹਨਾਂ ਦੀ ਸਹੀ ਹੈ। ਤੁਸੀਂ ਉਹਨਾਂ ਨੂੰ ਇੱਕ ਭੈਣ ਭਰਾ ਬਣ ਕੇ ਜਾ ਕੇ ਜਦੋਂ ਮਦਦ ਕਰੋਗੇ ਜਾਂ ਉਹਨਾਂ ਦੀ ਨਾਲ ਗੱਲ ਕਰੋਗੇ, ਕਿਉਂਕਿ ਜਿਹੜਾ ਬੰਦਾ ਦੁਖੀ ਆ ਉਹ ਫਿਰ ਕੀ ਕਰੇ ਹੋਰ? ਤੁਸੀਂ ਉਹਨਾਂ ਦੀ ਮਦਦ ਕਰੋ, ਪੋਲਿਟਿਕਸ ਛੱਡ ਕੇ ਇੱਕ ਭੈਣ ਭਰਾ ਬਣ ਕੇ, ਕਿਉਂਕਿ ਹੁਣ ਇਕੱਠੇ ਹੋਣ ਦਾ ਟਾਈਮ ਹੈ। ਹੁਣ ਆਪਾਂ ਨੂੰ ਸਾਰੇ ਜਾਣੇ ਇਕੱਠੇ ਹੋ ਕੇ ਉਹਨਾਂ ਦੀ ਆਪਾਂ ਮਦਦ ਕਰੀਏ। ਉਹਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਉਹਨਾਂ ਦੇ ਪਸ਼ੂ ਮਰ ਗਏ, ਹੋਰ ਚੀਜ਼ਾਂ ਹੱਲੇ ਉਹਨਾਂ ਨੂੰ ਜਦੋਂ ਵਾਪਸ ਘਰੇ ਆਉਣਗੇ, ਘਰਾਂ ਦੇ ਨੀਹਾਂ ਬਹਿ ਜਾਣਗੀਆਂ ਜਾਂ ਹੋਰ ਕਈ ਨੁਕਸਾਨ ਹੋਊਗਾ ਆਪਾਂ ਨੂੰ, ਉਹ ਵੀ ਆਪਾਂ ਵੇਖਣਾ। ਸੋ ਹੱਲੇ ਬਹੁਤ ਕੁਝ ਕਰਨ ਵਾਲਾ। ਜਿਹੜੇ ਸਾਡੇ ਭੈਣ ਭਰਾ ਵੀਰ ਮਦਦ ਕਰ ਰਹੇ ਆ ਬੋਟਾਂ ਰਾਹੀਂ ਜਾਂ ਲੰਗਰ ਪਹੁੰਚਾ ਰਹੇ ਆ, ਪਸ਼ੂਆਂ ਦਾ ਚਾਰਾ ਪਹੁੰਚਾ ਰਹੇ ਆ, ਹੋਰ ਚੀਜ਼ਾਂ ਕਰ ਰਹੇ ਆ, ਲੋਕ ਪੁੱਛ ਵੀ ਰਹੇ ਆ ਵੀ ਕੀ ਮਦਦ ਕਰ ਸਕਦੇ ਆ। ਸੋ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ।